ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sartar न्यूज़ ਚੈਨਲ ਤੇ ਮੈਂ ਸਰੋਵਰ ਰੈਕਨਾ ਜੀ। ਦੋਸਤੋ, ਅੱਜ ਅਸੀਂ ਪਹੁੰਚੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਭਾਗੀਵਾਂਦਰ, ਜਿੱਥੇ ਕਿ ਬੱਕਰੀਆਂ ਦਾ ਮੇਲਾ ਲੱਗਿਆ ਆਇਆ ਜਾਂਦਾ ਹੈ ਤੇ ਤੁਹਾਨੂੰ ਇੱਕ ਵਾਰ ਤਸਵੀਰਾਂ ਮੈਂ ਜ਼ਰੂਰ ਦਿਖਾਊਂਗਾ। ਮੇਰੇ ਦੋਸਤ ਨੂੰ ਕਹੂੰਗਾ ਤੁਹਾਨੂੰ ਅੱਜ ਸਾਰੇ ਜਿਹੜੇ ਮੇਲੇ ਦੀ ਪੂਰੀ ਘੁਮਾ ਕੇ ਲੈ ਕੇ ਚੱਲਾਂਗੇ ਤੇ ਆਹ ਜਿਹੜੇ ਵੀਰ ਜੀ ਸੌਦੇਬਾਜ਼ੀ ਵੀ ਕਰਵਾ ਰਹੇ ਆ, ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਆ ਕਾਫੀ ਜਿਹੜੇ ਐਕਸਪਰਟ ਹੈ ਬੱਕਰੀਆਂ ਦੇ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ ਜੀ, ਗੱਗੀ ਗੱਗੀ ਕਹਿੰਦੇ ਆ ਮੈਨੂੰ ਬਈ। ਪਿੰਡ ਤਲਵੰਡੀ ਸਾਬੋ ਹੈ। ਫੋਨ ਨੰਬਰ ਮੇਰਾ 9888223461, 9815461020। ਮੈਂ ਸਾਰੀਆਂ ਮੰਡੀਆਂ 'ਚ ਹੀ ਜਾਂਦਾ ਬਾਈ ਟੋਟਲੀ।
ਬੱਕਰੀਆਂ ਦਾ ਜਿਹੜਾ ਕਾਰੋਬਾਰ ਆ, ਧੰਦਾ ਆਪਾਂ ਕਹਿ ਸਕਦੇ ਆ ਹਨਾ, ਇਹ ਕਿਸ ਤਰ੍ਹਾਂ ਦਾ ਕਾਰੋਬਾਰ?
ਇਹ ਤਾਂ 100% ਰੁਪਈਏ ਦਾ ਰੁਪਈਆ ਹੈਗਾ। 5-4 ਹਜ਼ਾਰ ਰੁਪਈਏ ਨਾਲ ਕੰਮ ਚਲਾਓ, ਇੱਕ ਅੱਧਾ ਨਗ ਲੈ ਲਓ, ਵੇਚ ਦਿਓ, 5-400 ਬਣ ਜਾਂਦਾ ਦਿਹਾੜੀ। ਇੱਥੇ ਸਾਰੇ ਬੰਦੇ ਆਈ ਆ, 5-5, 7-700 ਰੁਪਈਆ ਰੋਜ਼, ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਈਆ ਬਣਾ ਕੇ ਲੈ ਜਾਂਦੇ ਆ ਬਾਈ। ਅਜੇ 12-1 ਵੱਜਿਆ ਹੋਊਗਾ, ਮੈਂ ਆਪ ਬਣਾ ਲਿਆ ਬਾਈ 1000 1500 ਇਹ ਤੋਂ ਪਹਿਲਾਂ। ਹੱਥ ਨੂੰ ਮੈਂ ਲੈ ਜੂੰਗਾ ਸੂਈ 2000 ਤੇ ਚੜੂਗੀ ਜਾ ਕੇ, 2000 2500 ਤੇ।
ਤੇ ਜਿਹੜਾ ਬੱਕਰੀਆਂ ਦਾ ਕਾਰੋਬਾਰ ਹੈ, ਲੋਕੀ ਇਹਨੂੰ ਛੋਟੇ ਵੱਡੇ ਧੰਦੇ ਨਾਲ ਦੇਖਦੇ ਆ, ਹੈ ਇਹਦੇ ਵਿੱਚ ਕੋਈ ਛੋਟਾ ਵੱਡਾ ਨਜ਼ਰੀਆ ਤੁਸੀਂ ਦੇਖ?
ਇਹਦੇ 'ਚ ਬਾਈ ਯਾਰ ਕੰਮ 'ਚ ਕੋਈ ਛੋਟਾ ਵੱਡਾ ਨਹੀਂ ਹੁੰਦਾ। ਜੇ ਤਾਂ ਆਪਾਂ ਕਹੀ ਜਾਵਾਂਗੇ ਵੀ ਯਾਰ ਇਹਨਾਂ 'ਚੋਂ ਮੁਸ਼ਕ ਜੀ ਮੰਨੀ ਜਾਵਾਂਗੇ, ਫੇਰ ਤਾਂ ਨਹੀਂ ਆਪਾਂ ਕਾਮਯਾਬ ਹੈਗੇ। ਹੁਣ ਉਹ ਦੇਖੋ ਤੁਹਾਡੇ ਸਾਹਮਣੇ ਸਰਪੰਚ ਹੈਗਾ ਪਿੰਡ ਦਾ, ਗੁਰੂ ਸਰ ਦਾ ਸਰਪੰਚ ਹੈ, ਉਹ ਮੁਸ਼ਕ ਮੰਨਦੇ ਨਹੀਂ। ਚੰਗੇ ਰੁਪਈਏ, ਠੇਕੇਦਾਰੀ ਦਾ ਲਾਇਸੈਂਸ ਉਹਦੇ ਕੋਲ ਹੈ। ਠੇਕੇ ਐਤਵਾਰ ਨੂੰ ਵਿਹਲਾ ਹੁੰਦਾ, ਪੰਜ ਸੱਤ ਨਾਗ ਇੱਥੋਂ ਲੈ ਕੇ ਜਾਂਦਾ। ਤੇ ਮੈਂ ਕਹਿੰਦਾ ਉਹ 2 ਕੁ ਮਹੀਨਿਆਂ ਦੇ ਵਿੱਚ ਉਹਦੇ ਕੋਲੇ 45 46 ਨਗ ਕਰਤੇ ਮੈਂ। ਉਹ ਕਹਿੰਦਾ ਬਾਈ ਆਪਾਂ 100 ਨਗ ਕਰਨਾ ਬਸ, ਸਾਰੀਆਂ ਇਸ ਮੰਡੀ ਚੋਂ ਪੰਜ ਚਾਰ ਨਗ ਚੁੱਕ ਕੇ ਦਿੰਨੇ ਉਹਨੂੰ।
ਇੱਕ ਵੀਰ ਜੀ ਨੇ ਪਹਿਲਾਂ ਵੀ ਗੱਲਬਾਤ ਕੀਤੀ ਸੀ, ਉਹਨਾਂ ਨੇ ਇਹ ਹੀ ਜ਼ਿਕਰ ਕੀਤਾ ਸੀ ਕਿ ਵੀ ਜਿਹੜੇ ਸਾਡੇ ਰਿਸ਼ਤੇਦਾਰ ਆ, ਅਸੀਂ ਬੱਕਰੀਆਂ ਰੱਖੀਆਂ, ਉਹਨਾਂ ਨੇ ਵੀ ਸਾਡੇ ਤੋਂ ਗੁਰੇਜ਼ ਕੀਤਾ ਵੀ ਬੱਕਰੀਆਂ ਚੋਂ ਸਮੈਲ ਆਉਂਦੀ, ਮੁਸ਼ਕ ਮਾਰਦਾ ਹੈ। ਹੈ ਇਸ ਗੱਲ?
ਹਾਂ, ਕਈ ਬੰਦੇ ਨਾ ਨਾ ਨਾ, ਕੋਈ ਮੁਸ਼ਕ ਮੰਨਣ ਦੀ ਬਾਈ ਲੋੜ ਨਹੀਂ ਹੈਗੀ।
ਨਹੀਂ, ਜਿਹੜੇ ਰਿਸ਼ਤੇਦਾਰ ਆ ਉਹ ਇਸ ਤਰ੍ਹਾਂ ਕਹਿੰਦੇ ਆ, ਹੈ ਗੱਲਬਾਤ?
ਨਹੀਂ ਨਹੀਂ ਨਹੀਂ, ਇਹ ਤਾਂ ਗਲਤ ਗੱਲ ਹੈ ਯਾਰ ਬਾਈ, ਕਿਸੇ ਦੇ ਕੰਮ 'ਚੋਂ ਆਪਾਂ ਮੁਸ਼ਕ ਮੰਨੀਏ ਚੰਗੀ ਗੱਲ ਨਹੀਂ ਹੈਗੀ, ਹਨਾ। ਨਾ ਇਹਦੇ 'ਚ ਕੋਈ ਮੁਸ਼ਕ ਵਾਲੀ ਗੱਲ ਹੈ। ਜੇ ਤਾਂ ਮੁਸ਼ਕ ਮੰਨੀ ਜਾਵਾਂਗੇ ਫਿਰ ਤਾਂ ਰੁਪਈਏ ਕਮਾ ਨਹੀਂ ਸਕਦੇ ਬਾਈ, ਨਾ ਇਹ ਘਰੇ ਬੈਠੇ ਰੁਪਈਏ ਕਮਾਉਣੇ ਆ। ਇਹਨਾਂ ਦਾ ਕੋਈ ਬਾਹਲਾ ਵੱਡਾ ਖਰਚਾ ਨਹੀਂ ਹੈ। ਇੱਥੋਂ ਦੋ ਚਾਰ ਬਰਕੈਨਾਂ ਨਿੰਮ ਖੜੇ ਹੁੰਦੇ ਆ, ਦੋ ਚਾਰ ਡਾਹਣੀਆਂ ਤੋੜੋ ਸਿੱਟੋ ਤੇ ਰੱਜ ਜਾਂਦੇ ਇੰਨੇ ਨਾਲ।
ਅੱਜ ਕੱਲ੍ਹ ਜਿਵੇਂ ਨੌਜਵਾਨੀ ਦੀ ਆਪਾਂ ਗੱਲ ਕਰੀਏ, ਵਿਦੇਸ਼ਾਂ ਨੂੰ ਜਾ ਰਹੇ ਆ ਹਨਾ, ਤੇ ਆਪਣੇ ਇੱਥੇ ਆਪਦੇ ਦੇਸ਼ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਇਹਨਾਂ ਜਿਹੜਾ ਸਹਾਇਕ ਧੰਦਾ ਬਹੁਤ ਵਧੀਆ ਧੰਦਾ ਹੈ, ਇਸ ਨੂੰ ਅਪਣਾਉਂਦੇ ਨਹੀਂ ਕਿਉਂ, ਕੀ ਕਾਰਨ ਮੰਨਦੇ ਹੋ ਇਹਨਾਂ ਗੱਲਾਂ ਦਾ?
ਇਹਨਾਂ ਦਾ ਬਾਈ ਯਾਰ ਨਾ ਬਾਹਲੇ ਬੰਦੇ ਐ ਬੇਸ਼ਰਮੀ ਜਿਹੀ ਮੰਨਦੇ ਆ ਵੀ ਕੰਮ 'ਚੋਂ ਮੁਸ਼ਕ ਜਿਹੇ ਵਾਲਾ ਕੰਮ ਵੀ ਇਹ ਚੰਗਾ ਨਹੀਂ ਹੈਗਾ ਕੰਮ। ਹੁਣ ਮੈਂ ਤੈਨੂੰ ਇਹੋ ਜਿਹੇ ਬੰਦੇ ਗਿਣਾ ਸਕਦਾ ਜਿਨ੍ਹਾਂ ਜਿਨ੍ਹਾਂ ਕੋਲੇ 20-20 ਕਿੱਲੇ ਹੈਗੇ ਤੇ 50-50 ਬੱਕਰੀਆਂ। ਉਹ ਬਜ਼ੁਰਗ ਖੜਾ ਗਾ ਆਪਣਾ ਸਿੰਦਰ ਬਾਬਾ, ਉੱਥੇ ਆ ਉਹਦਾ ਅੱਡਾ, ਉਹਦੇ ਕੋਲੇ 20 ਕਿੱਲੇ ਜ਼ਮੀਨ ਦੇ ਆ ਤੇ 60-70 ਪਸ਼ੂ ਆ ਉਹਦੇ ਕੋਲੇ ਇਸ ਟਾਈਮ। ਦੋਨੇ ਮਾਂ ਪਿਓ ਪੁੱਤ ਸਾਂਭਦੇ ਉਹਨੂੰ, ਕੋਈ ਮੁਸ਼ਕਲ ਵਾਲੀ ਗੱਲ ਨਹੀਂ। ਮੈਂ ਤਾਂ ਕਹਿੰਦਾ ਸਾਡਾ ਤਾਂ ਇੱਥੇ ਹੀ ਕੈਨੇਡਾ ਬਣਿਆ ਪਿਆ, ਰੁਪਈਆ 2-3 ਹਜ਼ਾਰ ਛਾਪ ਦਿੰਦੇ ਆਗੇ, ਸਾਡਾ ਤਾਂ ਇੱਥੇ ਹੀ ਕੈਨੇਡਾ ਬਾਈ। ਉੱਥੇ ਵੀ ਜਾ ਕੇ ਬਾਈ ਯਾਰ ਫਲੱਸਾਂ ਸਾਫ਼ ਕਰੀ ਜਾਂਦੇ ਆ ਤੇ ਇੱਥੇ ਕੰਮ ਕਰ ਲੈਣਾ ਕੋਈ ਮਾੜਾ ਮੋਟਾ। ਜਿੰਨੇ 20-25 ਲੱਖ ਰੁਪਈਆ ਲਾ ਕੇ ਉੱਥੇ ਰੁਪਈਆ ਬਣਾਉਂਦੇ ਨਾ, ਜੇ ਮੈਂ ਕਹਿੰਦਾ ਮੈਨੂੰ ਫੜਾ 20 ਲੱਖ, ਮੈਂ ਤੈਨੂੰ ਰੋਜ਼ ਦਾ 20,000 ਰੁਪਈਆ ਰੋਜ਼ ਦਾ ਮੈਂ ਇੱਥੋਂ ਲੈ ਲਿਆ ਕਰੂੰ। 20 ਲੱਖ ਮੈਨੂੰ ਫੜਾ ਦੇ, 20,000 ਰੁਪਈਆ ਰੋਜ਼ ਦਾ ਮੈਂ ਦਿਆ ਕਰੂੰ।
ਇੱਕ ਬੇਰੁਜ਼ਗਾਰੀ ਦੀ ਗੱਲ ਵੀ ਆਉਂਦੀ ਹੈ, ਜਿਵੇਂ ਕਿ ਆਮ ਆਪਣੇ ਇੱਥੇ ਕਹਿੰਦੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈਗੀ ਆ, ਕੰਮ ਨਹੀਂ ਹੈਗਾ, ਪੰਜਾਬੀ ਮੁੰਡੇ ਬਾਹਰਾਂ ਨੂੰ ਵੀ ਚਲੇ ਜਾਂਦੇ ਜਾਂ ਕੋਈ ਹੋਰ ਕੰਮ ਵੀ ਕਹਿੰਦੇ ਕੰਮ ਹੈ ਨਹੀਂਗਾ। ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜਾ ਕੰਮ ਹੈ ਹੈਗਾ ਜਾਂ ਨਹੀਂ ਹੈਗਾ, ਕਿ ਬੇਰੁਜ਼ਗਾਰੀ ਹੈਗੀ ਹੈ?
ਕੋਈ ਬਾਈ ਬੇਰੁਜ਼ਗਾਰੀ ਨਹੀਂ, ਐਵੇਂ ਲੋਕਾਂ ਨੇ ਫਾਹਾਂ ਉਡਾ ਰੱਖੀਆਂ ਗੀਆਂ, ਠੀਕ ਹੈ। ਮੈਨੂੰ ਤਾਂ ਕੋਈ ਲੱਗਦੀ ਨਹੀਂ ਬੇਰੁਜ਼ਗਾਰੀ।
ਕੀ ਕਹਿਣ ਦਾ ਭਾਵ ਖੁਦ ਬੇਰੁਜ਼ਗਾਰ ਬਣੇ ਹੋਏ ਆ।
ਆਪ ਬਣਿਆਗੇ ਬਾਈ ਯਾਰ, ਹੁਣ ਉਹਨਾਂ ਨੇ ਕੰਮ ਕਰਨਾ ਨਹੀਂ, ਠੀਕ ਹੈ। ਹੱਥ ਨੇ ਉਹਨਾਂ ਨੂੰ ਬੋਤਲ ਵੀ ਚਾਹੀਦੀ ਹੈ, ਫਿਰ ਮੀਟ ਵੀ ਚਾਹੀਦਾ, ਕਹਿੰਦੇ ਜੜ ਕਰਾਰੀ ਕਰਨੀ ਹੈ। ਫਿਰ ਬਾਈ ਰੁਪਈਏ ਆਉਣਗੇ ਕਿੱਥੋਂ? ਲੱਤ ਤੇ ਲੱਤ ਰੱਖ ਕੇ ਮੋਬਾਈਲ ਦੇਖੀ ਜਾਣਗੇ, ਫਿਰ ਤਾਂ ਰੁਪਈਏ ਆਉਂਦੇ ਨਹੀਂ। ਕੰਮ ਕਰਾਂਗੇ ਤਾਂ ਫੇਰ ਹੀ ਰੁਪਈਏ ਆਉਣਗੇ। ਮੈਂ ਤਾਂ ਕਹਿੰਦਾ ਜੇ ਇਸ ਕੰਮ 'ਚ ਬੰਦਾ ਕੋਈ ਵੜਦਾ ਤੇ ਜੇ ਕੋਈ 20 50 ਲੱਖ ਰੁਪਈਆ ਲਾ ਕੇ ਕੰਮ ਕਰਦਾ, ਮੈਂ ਕਹਿੰਦਾ ਰੋਜ਼ ਦਾ 20-25 ਹਜ਼ਾਰ ਰੁਪਈਆ ਰੋਜ਼ ਦਾ ਮਾਮੂਲੀ ਗੱਲ ਆ ਵੀ ਛਾਪ ਸਕਦਾ।
ਕਿਸੇ ਵੀ ਵਿਅਕਤੀ ਨੇ ਕੰਮ ਸਟਾਰਟ ਕਰਨਾ ਹੋਵੇ, ਘੱਟ ਤੋਂ ਘੱਟ ਕਿੰਨੇ ਕੁ ਪੈਸੇ ਨਾਲ ਜਿਹੜਾ ਕੰਮ ਸਟਾਰਟ ਹੋ ਜਾਂਦਾ?
ਬਾਈ ਯਾਰ ਘੱਟ ਤੋਂ ਘੱਟ 10,000 ਰੁਪਈਏ ਨਾਲ ਇੱਕ ਦੋ ਪਸ਼ੂ ਲਓ, ਦੋ ਉਹਨਾਂ ਨੂੰ ਫੜ ਕੇ ਵੇਚ ਦਿਓ ਗਾਹਾਂ, ਬਸ 500-400 ਬਣ ਗਿਆ ਜਦੋਂ ਅਗਲੇ ਨੂੰ ਫੜਾ ਦਿਓ ਨਾਗਾ। ਮੇਰਾ ਤਾਂ ਆਹੀ ਹਿਸਾਬ ਹੈ। ਹੁਣ ਮੈਂ ਉਹ ਜਿਹੜੀ ਤੁਹਾਡੇ ਸਾਹਮਣੇ ਬੱਕਰੀ ਦਿੱਤੀ ਸੀ, ਉਹ ਲਿਆਂਦੀ ਸੀ ਆਪਾਂ 8.5 ਦੀ, ਸਰਪੰਚ ਖੁਸ਼ ਹੋ ਕੇ ਆਪਾਂ ਨੂੰ 1500 ਦੇ ਗਿਆ ਤੇ 5 ਨਗ ਲੈ ਕੇ ਦਿੱਤੇ ਆ, 500 ਮੈਨੂੰ ਦੇ ਗਿਆ। ਮੈਂ ਤਾਂ 2000 ਬਣਾਈ ਖੜਾ ਬਾਈ। ਫਿਰ ਮੇਰੇ ਵਾਸਤੇ ਕੀ ਮਾੜਾ ਇਹ ਧੰਦਾ? ਆਇਆ ਵੀ 12 ਵਜੇ ਮੈਂ ਘਰੋਂ, 12 ਵਜੇ ਇੱਥੇ ਪਹੁੰਚਿਆ ਮੰਡੀ 'ਚ। ਹੁਣ ਤੂੰ ਦੇਖ ਲੈ ਵੀ 2 ਘੰਟਿਆਂ ਦੇ ਵਿੱਚ ਮੈਂ ਤਾਂ 2000 ਛਾਪੀ ਖੜਾਂਗਾ। ਮਾੜਾ ਕੀ ਇਹਦੇ 'ਚ ਦੱਸ ਦੇ ਨਾ। ਮੈਨੂੰ ਆਹ ਦੇਖ ਲੈ, ਚਿੱਟੇ ਪਾਈ ਖੜਾ ਮੈਂ ਇਹਨਾਂ, ਡਾਂਗ ਹੱਥ 'ਚ ਆ ਗਈ, ਠੀਕ ਹੈ ਨਾ। ਡਾਂਗ ਉੱਤੇ ਡੇਰਾ ਜੱਟ ਦਾ, ਕੋਈ ਆਣ ਕੇ ਮਾਈ ਦਾ ਲਾਲ ਟਕਿਆ, ਆਪਾਂ ਤਾਂ ਰੁਪਈਏ ਬਣਾਉਣੇ ਆ, ਕਿਸੇ ਹਿਸਾਬ ਨਾਲ ਹੀ ਹੋਏ ਕਿ ਨਹੀਂ? ਹਾਂ।
ਤੁਸੀਂ ਸੁਣੀ ਚੁੱਕੇ ਹੋ ਵੀਰ ਤੋਂ ਗੱਲਬਾਤ। ਇਹਨਾਂ ਨੇ ਕਿਹਾ ਜਿਹੜਾ ਬੱਕਰੀਆਂ ਦਾ ਕਾਰੋਬਾਰ ਜਿਹੜਾ ਸਹਾਇਕ ਧੰਦਾ, ਬਹੁਤ ਅੱਛਾ ਧੰਦਾ ਤੇ ਅਪਣਾਉਣਾ ਵੀ ਚਾਹੀਦਾ ਵੀ ਇਹਦੇ ਵਿੱਚ ਸੰਗ ਸ਼ਰਮ ਵਾਲੀ ਕੋਈ ਗੱਲ ਨਹੀਂ। ਜਿਹੜੇ ਸੰਗ ਸੰਗ ਵਾਲੇ ਵਿਅਕਤੀ ਹੈ, ਇੱਧਰ ਉੱਧਰ ਦੇਸਾਂ ਵਿਦੇਸ਼ਾਂ ਨੂੰ ਵੀ ਜਾਂਦੇ ਹੈ, ਪਰ ਆਪਣੇ ਪੰਜਾਬ ਦੇ ਵਿੱਚ ਇੱਥੇ ਕੋਈ ਬੇਰੁਜ਼ਗਾਰੀ ਨਹੀਂ ਹੈਗੀ। ਇਹਨਾਂ ਨੇ ਕਿਹਾ ਕਿ ਜਿਹੜਾ ਕਾਰੋਬਾਰ ਹੈ ਇੱਥੋਂ ਵਧੀਆ ਅਪਣਾਉਣਾ ਚਾਹੀਦਾ ਹੈ। ਇੱਥੇ ਤੁਸੀਂ ਜਦੋਂ ਕਿਸੇ ਵੀ ਵੀਰ ਨੇ ਇੱਥੇ ਆਉਣਾ ਹੋਵੇ, ਬੱਕਰੀਆਂ ਦੇ ਸ਼ੌਕੀਨ ਜਾਂ ਵੇਚਣ ਵਾਲੇ ਜਾਂ ਖਰੀਦਦਾਰ, ਇਸ ਮੰਡੀ ਦੇ ਵਿੱਚ ਕਦੋਂ ਵੀ ਕੋਈ ਆ ਸਕਦੇ। ਹਰ ਐਤਵਾਰ ਇਹ ਤਲਵੰਡੀ ਰੋਡ ਦੇ ਉੱਤੇ ਜਿਹੜਾ ਤੁਹਾਨੂੰ ਇੱਥੇ ਮਿਲੇਗਾ। ਤੇ ਤੁਸੀਂ ਦੇਖ ਰਹੇ ਹੋ ਬਠਿੰਡਾ ਤੋਂ Sartar News ਤੇ ਮੈਂ ਸਰੋਵਰ ਰਾਏ ਖੰਨਾ।